ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਅ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਹੋਏ SHRI GURU RAVIDASS ਭਵਨ ਬਰਮਿੰਘਮ ਗੁਰੂ ਘਰ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਗੁਰੂ ਰਵਿਦਾਸ ਸਪੋਰਟਸ ਕਲੱਬ ਦੇ ਜਿਹੜੇ ਆ ਮੈਂਬਰ ਖੜੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਇੰਗਲੈਂਡ ਦੀ ਧਰਤੀ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਇਹਨਾਂ ਨੇ ਆਪਣੇ ਸਪੋਰਟਸ ਕਲੱਬ ਦਾ ਨਾਮ ਰੱਖਿਆ ਆ। ਆਪਾਂ ਵਧੇਰੇ ਜਾਣਕਾਰੀ ਜਿਹੜੀ ਆ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਜੈ ਗੁਰਦੇਵ ਜੀ।
ਹਾਂਜੀ, ਜੈ ਗੁਰਦੇਵ ਜੀ।
ਅ, ਸਰ, ਅ, ਬੜੇ ਮਾਣ ਵਾਲੀ ਗੱਲ ਹੈ ਖਾਸ ਤੌਰ ਤੇ ਅ, ਰਵਿਦਾਸੀਆ ਕਮਿਊਨਿਟੀ ਲਈ ਕਿ ਤੁਸੀਂ ਯੂਕੇ ਦੀ ਧਰਤੀ ਦੇ ਉੱਤੇ ਇੱਕ ਸਪੋਰਟਸ ਕਲੱਬ ਬਣਾਇਆ ਜਿਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਗਿਆ। ਔਰ ਇਹ ਜਿਹੜੇ ਵਿਚਾਰ ਆ ਤੁਹਾਡੇ ਮਨ ਵਿੱਚ ਕਦੋਂ ਤੇ ਕਿੱਦਾਂ ਆਏ ਜੀ ਕਿ ਗੁਰੂ ਸਾਹਿਬ ਦੇ ਨਾਮ ਤੇ ਰੱਖਣਾ?
ਕਿਉਂਕਿ ਅਸੀਂ ਦੌੜਦੇ ਹੁੰਦੇ ਸੀ, ਇੱਕ ਦਿਨ ਸਾਡੇ ਮਨ 'ਚ ਵਿਚਾਰ ਆਇਆ ਵੀ ਕਿਉਂ ਨਾ ਅਸੀਂ ਵੀ ਕਿਉਂ ਨਾ ਅਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ 'ਤੇ ਗੁਰੂ ਰਵਿਦਾਸ ਸਪੋਰਟਸ ਕਲੱਬ ਬਣਾਇਆ ਬਣਾਇਆ ਜਾਵੇ। ਤਾਂ ਉਸ ਤੋਂ ਬਾਅਦ ਫਿਰ ਅਸੀਂ ਰੇਸਾਂ ਦੇਖਣੀ ਜਾਂਦੀ ਲੱਗਣੀ, ਉੱਥੇ ਸਾਨੂੰ ਸ਼ੌਂਕ ਪੈਦਾ ਹੋ ਗਿਆ ਜਦੋਂ ਵੀ ਹਾਫ ਮੈਰਾਥਨ ਜਦੋਂ ਰੇਸਾਂ ਲੱਗਦੀਆਂ ਸੀ ਬਰਮਿੰਘਮ ਦੇ ਵਿੱਚ। ਹਾਂ, ਮੈਂ ਤਾਂ ਮੇਰਾ ਬੜਾ ਵੀਰ ਚੰਨਣ ਰਾਮ ਹੀਰ, ਤਾਂ ਮੇਰਾ ਨਾਂ ਅਮਰੀਸ਼ ਮੰਡਾਰ ਆ। ਸਾਨੂੰ ਸ਼ੌਂਕ ਪੈਦਾ ਹੋਇਆ ਵੀ ਜਿੱਥੇ ਰੇਸਾਂ ਲੱਗਣੀਆਂ ਅਸੀਂ ਗੁਰਦਾਸ ਮਹਾਰਾਜ ਦੇ ਨਾਂ 'ਤੇ, ਮੈਂ ਤਾਂ ਮੇਰਾ ਬੜਾ ਵੀਰ ਚੰਨਣ, ਅਸੀਂ ਉੱਥੇ ਜਾਂਦੇ ਰਹੇ ਰੇਸਾਂ 'ਤੇ। ਉੱਥੇ ਸਾਨੂੰ ਸ਼ੌਂਕ ਪੈਦਾ ਹੋ ਗਿਆ।
ਔਰ ਸਰ, ਜਿੱਦਾਂ ਯੂਕੇ, ਜਿੱਦਾਂ ਇੰਗਲੈਂਡ ਦੀ ਜਿਹੜੀ ਧਰਤੀ ਹੈ ਇਹ, ਤੇ ਇੱਥੇ ਆ ਕੇ ਜਦੋਂ ਤੁਸੀਂ ਸਪੋਰਟਸ ਕਲੱਬ ਸ਼ੁਰੂ ਕੀਤਾ ਤੇ ਬਹੁਤ ਸਾਰੇ ਸਾਥੀਆਂ ਦੇ ਸੁਝਾਅ ਵੀ ਹੋਣੇ ਕਿ ਆਪਾਂ ਆਹ ਨਾਮ ਰੱਖਦੇ ਹਾਂ, ਆਹ ਨਾਮ ਰੱਖਦੇ ਹਾਂ, ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਣ ਦਾ ਸੁਝਾਅ ਕਿਸ ਸਾਥੀ ਵੱਲੋਂ ਦਿੱਤਾ ਗਿਆ ਤੇ ਕੀ ਇਹ ਈਜੀ ਸੀਗਾ ਰੱਖਣਾ ਜਾਂ ਕੋਈ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਿਆ ਤੁਹਾਨੂੰ?
ਇਹ ਸਾਨੂੰ ਇਸ ਕਰਕੇ ਰੱਖਣਾ, ਅਸੀਂ ਸੋਚਿਆ ਵੀ ਇੱਥੇ ਇੰਗਲੈਂਡ ਦੇ ਵਿੱਚ ਗੁਰੂ ਰਵਿਦਾਸ ਦੇ ਨਾਂ 'ਤੇ ਜ਼ਰੂਰ ਕੋਈ ਐਥਲੈਟਿਕ ਕਲੱਬ ਜਾਂ ਗੁਰਦਾਸ ਫੁੱਟਬਾਲ ਕਲੱਬ ਰੱਖਿਆ ਜਾਵੇ। ਸਾਨੂੰ ਪਹਿਲਾਂ ਤਾਂ ਗੁਰਦਾਸ ਫੁੱਟਬਾਲ ਕਲੱਬ ਆਪਣਾ ਚੱਲਦਾ ਸੀਗਾ, ਉਹ ਤੋਂ ਬਾਅਦ ਫਿਰ ਸ਼ੌਂਕ ਪੈਦਾ ਹੋਇਆ ਕਿ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਗੁਰੂ ਰਵਿਦਾਸ ਸਪੋਰਟਸ ਕਲੱਬ ਵੀ ਬਣਾਇਆ ਜਾਵੇ।
ਸਰ, ਕੀ ਵਿਸ਼ਵ ਦੇ ਵਿੱਚ ਅ, ਜਿਵੇਂ ਆ ਗੁਰੂ ਰਵਿਦਾਸ ਫੁੱਟਬਾਲ ਕਲੱਬ ਜਾਂ ਗੁਰੂ ਰਵਿਦਾਸ ਸਪੋਰਟਸ ਕਲੱਬ, ਇਹ ਇੱਕੋ ਹੀ ਆ ਜਿਹੜਾ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਆ?
ਹਾਂਜੀ, ਇੱਕੋ ਹੀ ਆ, ਇੰਗਲੈਂਡ ਦੇ ਵਿੱਚ ਤਾਂ ਇੱਕੋ ਹੀ ਆ।
ਯਾਨੀ ਕਿ ਫੁੱਟਬਾਲ ਇੱਕ ਕਲੱਬ ਹੋ ਗਿਆ ਤੇ ਇੱਕ ਹੋ ਗਿਆ ਸਪੋਰਟਸ ਕਲੱਬ।
ਹਾਂਜੀ। ਹਾਂਜੀ, ਸਪੋਰਟਸ ਕਲੱਬ, ਇੱਕ ਫੁੱਟਬਾਲ ਕਲੱਬ ਗੁਰਦਾਸ ਮਹਾਰਾਜ ਦੇ ਨਾਮ 'ਤੇ, ਇੱਕ ਗੁਰੂ ਰਵਿਦਾਸ ਸਪੋਰਟਸ ਕਲੱਬ ਜਿਹੜਾ ਐਥਲੈਟਿਕ ਆ, ਉਹ ਵੀ ਇੱਕੋ ਹੀ ਆ।
ਸਰ, ਜਦੋਂ ਫਿਰ ਤੁਸੀਂ ਅ, ਜਿੱਦਾਂ ਮੰਨ ਲਓ ਜਾਂ ਫੁੱਟਬਾਲ ਆਪਣੇ ਗੁਰੂ ਰਵਿਦਾਸ ਫੁੱਟਬਾਲ ਕਲੱਬ ਜਾਂ ਫਿਰ ਸਪੋਰਟਸ ਵਿੱਚ ਜਾਂਦੇ ਸੀਗੇ ਕਿਤੇ ਵੀ, ਤੇ ਕਈ ਵਾਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੈਂ ਸੁਣਿਆ ਕਿ ਨਾਮ ਵੀ ਉਹ ਸਹੀ ਤਰ੍ਹਾਂ ਨਹੀਂ ਸੀ ਤੁਹਾਡੇ ਕਲੱਬ ਦਾ ਲੈਂਦੇ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਕਈ ਵਾਰ ਜਦੋਂ ਫੁੱਟਬਾਲ ਦੇ ਮੈਚ 'ਤੇ ਜਾਣਾ, ਉਹਨੇ ਕਹਿਣਾ ਰਵਿਦਾਸ ਫੁੱਟਬਾਲ ਕਲੱਬ, ਫਿਰ ਸਾਨੂੰ ਇਹਦਾ ਸਾਹਮਣਾ ਕਰਨਾ ਪਿਆ ਵੀ ਸਾਡੀ ਟੀਮ ਦਾ ਨਾਂ ਗੁਰੂ ਰਵਿਦਾਸ ਫੁੱਟਬਾਲ ਕਲੱਬ ਹੈ।
ਕੀ ਉਹ ਮੈਨੇਜਮੈਂਟ ਮੰਨ ਜਾਂਦੇ ਸੀ ਤੁਹਾਡੀ ਗੱਲ ਜਾਂ ਫਿਰ ਆਪਣੀ ਗੱਲ ਤੇ ਅੜੇ ਰਹਿੰਦੇ ਵੀ ਨਹੀਂ ਅਸੀਂ ਇੱਦਾਂ ਹੀ ਕਹਿਣਾ?
ਨਹੀਂ, ਫਿਰ ਫਿਰ ਉਹਨਾਂ ਨੂੰ ਕਹਿਣਾ ਹੀ ਪੈ ਜਾਂਦਾ ਸੀਗਾ, ਕਹਿ ਵੀ ਦਿੰਦੇ ਸੀ ਗੁਰੂ ਰਵਿਦਾਸ ਫੁੱਟਬਾਲ ਕਲੱਬ। ਹਾਂਜੀ।
ਤੇ
ਕਿਉਂਕਿ ਸਾਡਾ ਨਾਂ ਜਿਹੜਾ ਗੁਰੂ ਰਵਿਦਾਸ ਫੁੱਟਬਾਲ ਕਲੱਬ ਹੈ। ਹਾਂਜੀ
ਔਰ ਸਰ, ਪੂਰੇ ਅ, ਵਿਸ਼ਵ ਦੇ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਆ? ਇੱਕ ਤਾਂ ਚਲੋ ਬਹੁਤ ਵਧੀਆ ਸਪੋਰਟਸ ਦੇ ਨਾਲ ਤੁਸੀਂ ਲੋਕਾਂ ਨੂੰ ਜੋੜਿਆ, ਵੱਡੀ ਗੱਲ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਆ, ਔਰ ਵੱਖ-ਵੱਖ ਗੁਰੂ ਘਰਾਂ ਦੀ ਕਮੇਟੀਆਂ ਨੂੰ ਇਸ ਜਿਹੜਾ, ਕਿਉਂਕਿ ਜਿਹੜੇ ਸਪੋਰਟਸ ਆ, ਜਾਂ ਖੇਡਾਂ ਆ, ਔਰ ਇਹਨਾਂ ਦੇ ਵੱਲ ਉਤਸ਼ਾਹਿਤ ਕਰਨ ਲਈ ਗੁਰੂ ਘਰ ਦੀ ਕਮੇਟੀ ਨੂੰ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ, ਤਾਂ ਕਿ ਉਹ ਵੀ ਤੁਹਾਡਾ ਸਾਥ ਸਹਿਯੋਗ ਕਰਦੇ ਹੀ ਆ, ਵੈਸੇ ਹੋਰ ਵੀ ਵੱਡੇ ਤਰੀਕੇ ਨਾਲ ਕਰਨ?
ਹਾਂਜੀ, ਮੈਂ ਤਾਂ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵੋ, ਗੁਰੂ ਉਹਨਾਂ ਨੂੰ ਟ੍ਰੇਨ ਕਰੋ, ਗੁ- ਗੁਰਦਾਸ ਐਥਲੈਟਿਕ ਕਲੱਬ ਲਈ ਉਹ ਦੌੜਨ। ਆਪਣੇ ਭੈਣਾਂ ਬੱਚੀਆਂ ਹੋਰ ਵੀ ਦੌੜ ਸਕਦੇ ਆ, ਇਕੱਲੇ ਬੱਚੇ ਨਹੀਂ, ਭੈਣਾਂ ਵੀ ਆ ਸਕਦੀਆਂ, ਆਪਣੇ ਛੋਟੀਆਂ ਬੱਚੀਆਂ ਦੌੜ ਸਕਦੀ ਸਾਡੇ ਨਾਂ 'ਤੇ, ਗੁਰਦਾਸ ਐਥਲੈਟਿਕ ਕਲੱਬ ਦੇ ਨਾਂ 'ਤੇ।
ਸਰ, ਬਹੁਤ ਵੱਡਾ ਉਪਰਾਲਾ ਹੈ ਇਹ ਆਪ ਜੀ ਔਰ ਆਪ ਜੀ ਦੇ ਸਾਰੇ ਸਾਥੀਆਂ ਦੇ ਵੱਲੋਂ, ਕਿ ਅ, ਮਤਲਬ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ ਸੰਗਤ ਦਾ? ਕੀ ਹੋਰ ਸਹਿਯੋਗ ਦੀ ਆ- ਲੋੜ ਹੈਗੀ ਜਾਂ ਮੈਂਬਰ ਜਿਹੜੇ ਆ ਇਨਫ ਹੈਗੇ ਆ, ਯਾਨੀ ਕਿ ਕਿ ਇਹਨੂੰ ਵਧੀਆ ਤਰੀਕੇ ਨਾਲ, ਕਿਉਂਕਿ ਉੱਨੀ ਸੌ ਅਠੱਤਰ ਤੋਂ ਚੱਲਦਾ ਪਿਆ ਤੇ ਅੱਜ ਲਗਭਗ ਸੰਤਾਲੀ ਈਅਰ ਹੋ ਗਏ ਆ, ਤੇ ਕਿਹੋ ਜਿਹਾ ਸਾਥ ਮਿਲ ਰਿਹਾ ਖਾਸ ਤੌਰ ਤੇ ਯੂਕੇ ਦੇ ਰਹਿ ਰਹੇ ਲੋਕਾਂ ਨੂੰ?
ਹਾਂਜੀ ਹਾਂਜੀ ਹਾਂਜੀ। ਹਾਂ, ਸਾਥ ਸੋਹਣਾ ਮੈਡਮ, ਹੋਰ ਸਾਨੂੰ ਹੋਰ ਵੀ ਸਪੋਰਟ ਚਾਹੀਦੀ ਆ। ਹੋਰ ਮੈਂ ਇਹੀ ਕਹਿ ਰਿਹਾ ਵੀ ਬੱਚੇ ਆਉਣ ਦੌੜਨ ਸਾਡੇ ਦੇ ਨਾਲ, ਅਤੇ ਮੇਰਾ ਨੰਬਰ ਲੈ ਸਕਦੇ ਜਾਂ ਆਪਣੇ ਗੁਰਦੁਆਰਾ ਗੁਰਦੁਆਰਾ ਨੰਬਰ। ਹਾਂਜੀ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੇਰਾ ਨਾਮ ਚੰਨਣ ਰਾਮ ਅਹੀਰ ਹੈ ਅਤੇ ਜੋ ਗੁਰੂ ਰਵਿਦਾਸ ਫੁੱਟਬਾਲ ਕਲੱਬ ਉੱਨੀ ਸੌ ਅਠੱਤਰ ਵਿੱਚ ਬਣਾਇਆ ਸੀ, ਅੱਜ ਤੱਕ ਵੀ ਬਹੁਤ ਸਟਰੋਂਗ ਚੱਲ ਰਿਹਾ। ਅਤੇ ਹੋਰ ਸੁਨੇਹਾ ਇਹੀ ਦਿੰਦੇ ਹਾਂ ਕਿ ਜਿੰਨੇ ਵੀ ਸਾਡੇ ਨਾਲ ਹੋਰ ਜੁੜਨ, ਉਹ ਟੀਮਾਂ ਬਣ ਸਕਣ, ਬੱਚਿਆਂ ਦੀ, ਲੜਕੀਆਂ ਦੀ, ਵੀ ਕੋਈ ਵੀ ਸਪੋਰਟਸ ਕਰਨ ਅਤੇ ਇਕੱਲੀ ਫੁੱਟਬਾਲ ਨਹੀਂ ਖੇਡਣਾ, ਵਾਲੀਬਾਲ ਵੀ ਖੇਡ ਸਕਦੇ ਹਾਂ, ਬਾਸਕਟਬਾਲ ਵੀ ਖੇਡ ਸਕਦੇ ਹਾਂ, ਰਨਿੰਗ ਵੀ ਰਨਿੰਗ ਵੀ ਕਰ ਸਕਦੇ ਹਾਂ। ਇਸ ਲਈ ਬਹੁਤ ਸਾਰੇ ਜਿੰਨੇ ਵੀ ਮੈਂਬਰ ਹੋਣ, ਉਨੇ ਹੀ ਥੋੜ੍ਹੇ ਹਨ। ਜੋ ਵੀ ਸਾਨੂੰ ਮਿਲ ਸਕਦਾ ਉਹ ਬਹੁਤ ਹੀ। ਬਾਕੀ ਹੋਰ ਖਰਚੇ ਪਾਣੀ ਦੀ ਗੱਲ ਹੈਗੀ ਹੈ, ਜੋ ਵੀ ਪਹਿਲਾਂ ਸਾਨੂੰ ਗੁਰਦੁਆਰਾ ਸੈਲਫ ਹੈਲਪ ਕਰਦੇ ਸੀ, ਇਸ ਵੇਲੇ ਉਹ ਘੱਟ ਵੱਧ ਕਰਦੇ ਆ। ਫਿਰ ਵੀ ਜਿਹੜੇ ਜੋ ਪੁਰਾਣੇ ਮੈਂਬਰ ਆ, ਜਿੱਦਾਂ ਸ਼ਿੰਦਾ ਕ ਕਮਲ ਕੁਮਾਰ ਗੱਡੂ ਆ, ਹੋਰ ਜਿਹੜੇ ਬਹੁਤ ਸਾਰੇ ਪੁਰਾਣੇ ਮੈਂਬਰ ਆ, ਉਹ ਸਾਰੇ ਇਸ ਆਪਣੇ ਖਰਚੇ ਵਿੱਚ ਹਿੱਸਾ ਪਾਉਂਦੇ ਆ, ਜਿਹਨਾਂ ਦਾ ਬਹੁਤ ਹੀ ਅਸੀਂ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ।
ਸਰ, ਇਹ ਬਹੁਤ ਵੱਡਾ ਉਪਰਾਲਾ ਆ ਯੂਕੇ ਇੰਗਲੈਂਡ ਦੀ ਧਰਤੀ ਦੇ ਉੱਤੇ, ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਗੁਰੂ ਰਵਿਦਾਸ ਫੁੱਟਬਾਲ ਕਲੱਬ ਚਾਹੇ ਗੁਰੂ ਰਵਿਦਾਸ ਸਪੋਰਟਸ ਕਲੱਬ ਚੱਲ ਰਹੇ ਆ। ਜ਼ਾਹਿਰ ਹੈ ਕਿ ਇਹ ਜਿਹੜੀਆਂ ਚੀਜ਼ਾਂ ਲਗਭਗ ਅ, ਸੰਤਾਲੀ ਸਾਲ ਤੋਂ, ਯਾਨੀ ਕਿ ਉੱਨੀ ਸੌ ਅਠੱਤਰ ਤੋਂ ਚੱਲਦੀਆਂ ਪਈਆਂ ਆ, ਔਰ ਅੱਜ ਤੱਕ ਅ, ਜਿੱਦਾਂ ਲਾ ਦੋ ਹਜ਼ਾਰ ਪੱਚੀ ਹੋ ਗਿਆ, ਤੇ ਇਹਨੂੰ ਚਲਾਉਣ ਦੇ ਲਈ ਕਾਫੀ ਜਿਹੜਾ ਆ ਫਾਈਨੈਂਸ਼ੀਅਲ ਤੌਰ ਤੇ ਵੀ ਜਿਹੜਾ ਲੋੜ ਪੈਂਦੀ ਹੋਵੇ।
ਜੀ
ਕਾਫੀ ਸਾਥੀਆਂ ਤੁਸੀਂ ਦੱਸਿਆ ਕਿ ਨਾ ਨਾ ਜਿਹੜਾ ਸਹਿਯੋਗ ਕੀਤਾ ਆ, ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਚਾਹੁੰਦੇ ਆ ਕਿ ਜਿੰਨੀਆਂ ਵੀ ਗੁਰੂ ਘਰ ਦੀਆਂ ਕਮੇਟੀਆਂ ਆ, ਕਿਉਂਕਿ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਸਪੋਰਟਸ ਕਲੱਬ ਆ, ਇਹਦਾ ਯਾਨੀ ਕਿ ਸਿਹਰਾ ਗੁਰੂ ਸਾਹਿਬ ਨੂੰ ਜਾਂਦਾ,
ਜੀ। ਜੀ ਹੂੰ ਹੂੰ ਹੂੰ
ਜੀ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਆ ਕਿ ਯਾਨੀ ਕਿ ਜਿਹੜੀ ਗੁਰੂ ਘਰ ਦੀ ਕਮੇਟੀਆਂ ਆ ਉਹ ਵੀ ਵੱਧ ਚੜ੍ਹ ਕੇ ਸਹਿਯੋਗ ਕਰਨ ਔਰ ਇਹ ਹੋਰ ਵੀ ਜਿਹੜਾ ਯਾਨੀ ਕਿ ਆਉਣ ਵਾਲੇ ਪੰਜਾਹ ਸਾਲਾਂ ਲਈ ਵੀ ਜਿਹੜਾ ਵਧੀਆ ਚੱਲੇ?
ਹੂੰ। ਅਸੀਂ ਤਾਂ ਚਾਹੁੰਦੇ ਹਾਂ ਜਿੰਨੇ ਵੀ ਆਪਣੇ ਗੁਰੂ ਘਰ ਇੰਗਲੈਂਡ ਹੈਗੇ ਆ, ਸਾਰੇ ਦੇ ਸਾਰੇ ਹੀ ਆਪੋ ਆਪਣੇ ਟੀਮਾਂ ਬਣਾਉਣ, ਫੁੱਟਬਾਲ ਕਲੱਬ ਬਣਾਉਣ ਜਾਂ ਵਾਲੀਬਾਲ ਬਣਾਉਣ, ਜੋ ਵੀ ਉਹਨਾਂ ਨੂੰ ਪਲੇਅਰ ਮਿਲਦੇ ਆ, ਉਸ ਤਰ੍ਹਾਂ ਉਹ ਟੀਮਾਂ ਬਣਾਉਣ ਤਾਂ ਆਪਣੇ ਗੁਰੂ ਦਾ ਨਾਂ ਹੋਰ ਉੱਚਾ ਹੁੰਦਾ। ਅਤੇ ਅਸੀਂ ਵੀ ਜੇ ਇੱਥੇ ਅਸੀਂ ਮਦਦ ਕਰ ਸਕਾਂਗੇ, ਉਹ ਵੀ ਕਰਾਂਗੇ। ਜਿੱਦਾਂ ਆਪਣੇ ਸ਼ਿੰਦਾ ਕਮਲ ਗੱਡੂ ਆ, ਇਹ ਕੱਪੜੇ ਦਾ ਕੰਮ ਦੇ ਬਹੁਤ ਹੀ ਸੇਵਾ ਕਰਦੇ ਸਨ, ਜੋ ਵੀ ਕਿੱਟਾਂ ਬਣਾ ਕੇ ਦਿੰਦੇ ਸਨ। ਹੋਰ ਵੀ ਜੇ ਅਸੀਂ ਵੀ ਕਲੱਬ ਵੱਲੋਂ ਕਿਸੇ ਸੇਵਾ ਕਰ ਸਕੀਏ, ਅਸੀਂ ਉਹ ਵੀ ਕਰਨ ਨੂੰ ਤਿਆਰ ਹੈ, ਲੇਕਿਨ ਕੋਈ ਬਣਾਉਣ ਤਾਂ ਬਹੁਤ ਚੰਗੀ ਗੱਲ ਹੋਵੇ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ
ਸਤਿਗੁਰੂ
ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਅ, ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਭਵਨ ਬਰਮਿੰਘਮ ਦੇ ਸਾਹਮਣੇ ਖੜ੍ਹੇ ਹਾਂ। ਬਹੁਤ ਖੁਸ਼ੀ ਹੋਈ, ਨਾਲ ਮੇਰੇ ਸਾਥੀ ਅ, ਖੜ੍ਹੇ ਨੇ, ਉਹਨਾਂ ਨੇ ਦੱਸਿਆ ਸਪੋਰਟਸ ਕਲੱਬ ਦੇ ਬਾਰੇ ਵੀ, ਫੁੱਟਬਾਲ ਕਲੱਬ ਬਾਰੇ ਵੀ, ਸਾਡੇ ਬਾਰੇ ਵੀ। ਚਲੋ ਜਿੰਨੀ ਕੁ ਅਸੀਂ ਸਾਡੀ ਸੇਵਾ ਹੋ ਚੁੱਕੀ, ਅਸੀਂ ਕਰ ਚੁੱਕੇ। ਮੈਂ ਇੱਕ ਹੋਰ ਅਪੀਲ ਛੋਟੀ ਜਿਹੀ ਕਰਨਾ ਚਾਹੁੰਦਾ, ਜਿੰਨੇ ਵੀ ਗੁਰੂ ਘਰ ਹੈ ਜਿਨ੍ਹਾਂ ਦੇ ਕੋਲ ਆਪਣੇ ਮੁੰਡੇ ਖੇਡਣ ਵਾਲੇ ਹੈ, ਕੋਈ ਨਾ ਕੋਈ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਖੇਡਣਾ ਚਾਹੁੰਦੇ ਆ, ਉਹ ਕੰਟੈਕਟ ਸਾਡੇ ਨਾਲ ਕਰ ਸਕਣ ਕਿ ਸਾਡੀ ਫੁੱਟਬਾਲ ਦੀ ਲੀਗ ਵੀ ਚੱਲਦੀ ਹੈ ਜਿਹੜੀ ਅ, ਆਉਂਦੇ ਮਹੀਨੇ ਤੋਂ ਸ਼ੁਰੂ ਹੋ ਜਾਣੀ ਆ, ਪੰਜ ਛੇ ਮਹੀਨੇ ਲਈ ਉਹ ਵੀ ਚੱਲਣੀ ਆ। ਬਹੁਤ ਪਲੇਅਰਾਂ ਦੀ ਲੋੜ ਪੈਂਦੀ ਆ। ਅਸੀਂ ਚਾਹੁੰਦੇ ਆ ਕਿ ਉਹ ਸਾਡੇ ਨਾਲ ਜੁਆਇਨ ਹੋਣ, ਸਾਡੇ ਲੋਕਲ ਵੀ, ਜੇ ਦੂਰੋਂ ਵੀ ਕੋਈ ਖੇਡਣਾ ਚਾਹੁੰਦਾ ਉਹ ਵੀ ਖੇਡ ਸਕਦਾ ਆ। ਤਾਂ ਆਖਰ ਦੇ ਵਿੱਚ ਮੈਂ ਇਹੀ ਕਹਿਣਾ ਅ, ਚਾਹੂੰਗਾ ਵੀ ਜਿੰਨਾ ਵੀ ਕੋਈ ਕੰਟੈਕਟ ਕਰਕੇ ਸਾਡੇ ਨਾਲ ਜੇ ਕੋਈ ਕਿਸੇ ਵੀ ਕਿਸਮ ਦੀ ਸਪੋਰਟ ਕਰ ਸਕਦਾ ਸਾਨੂੰ ਅ, ਜ਼ਰੂਰ ਕਰ ਸਕਦੇ ਨੇ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਤਾਂ ਆਖਰ ਦੇ ਵਿੱਚ ਮੈਂ ਹੁਣ ਸਿਰਫ ਅ, ਇਹ ਜੈਕਾਰਾ ਲਾਊਂਗਾ, ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ।
ਔਰ ਆਪਾਂ ਸਾਰੇ ਕਲੱਬ ਵੱਲੋਂ ਅਤੇ ਸਾਰੇ ਬਾਹਰਲੀਆਂ ਸੰਗਤ ਵੱਲੋਂ ਚੈਨਲ ਬਾਈ ਲਾਈਵ ਨਿਊਜ਼ ਜੋ ਇੰਡੀਆ ਤੋਂ ਆਏ ਭਾਈ ਸਾਹਿਬ ਜੋ ਵੀਡੀਓ ਬਣਾ ਰਹੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕੀਤਾ ਕਰਦਾ ਕਰਦੇ ਹਾਂ ਜੋ ਇਹ ਲਾਈਵ ਆਪਣੀ YouTube 'ਤੇ ਪਾ ਰਹੇ ਆ, ਜਿਸ ਵਿੱਚ ਕਲੱਬ ਦੇ ਅਤੇ ਗੁਰੂ ਰਵਿਦਾਸ ਫੁੱਟਬਾਲ ਕਲੱਬ ਅਤੇ ਭਵਨ ਦੀ ਬਹੁਤ ਹੀ ਮਸ਼ਹੂਰੀ ਹੋ ਰਹੀ, ਕਮਿਊਨਿਟੀ ਦੇਖ ਰਹੀ ਹੈ।
ਸੋਹਣੇ ਤਰੀਕੇ ਨਾਲ
ਇਸ ਦਾ ਨਾ ਟਵੰਟੀ ਟੂ ਲਾਈਵ ਨਿਊਜ਼ ਦਾ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ।
ਚੜ੍ਹਦੀਆਂ ਕਲਾਂ 'ਚ ਰੱਖੇ।